ਜਿਹੜਾ ਗੁਰਬਾਣੀ ਦੇ ਵਿੱਚ ਸ਼ਲੋਕ ਆਉਂਦਾ ਨਾ, ਕਬੀਰ ਭਾਂਗ ਮਾਛਲੀ ਸੂਰਾ ਪਾਨ ਜੋ ਜੋ ਪ੍ਰਾਣੀ ਖਾਏ ਤੀਰਥ ਵਰਤ ਨੇਮ ਕੀਤ ਸਭੈ ਰਸਾਤਲ ਜਾਹੇ, ਇਹ ਗੱਲ ਜੋਗੀਆਂ ਨੂੰ ਤੇ ਨਾਥਾਂ ਨੂੰ ਕਹੀ ਹੋਈ ਹੈ। ਕਿਉਂਕਿ ਜੋਗ ਮਤ ਤੇ ਨਾਥ ਸੰਪਰਦਾਵਾਂ ਦੇ ਵਿੱਚ ਦੋ ਮੱਤਾਂ ਨੇ। ਇੱਕ ਤਾਂ ਭੰਗ ਫੀਮ ਨੂੰ, ਸ਼ਰਾਬ ਨੂੰ, ਮਾਸ ਨੂੰ ਖਾਂਦੇ ਨੇ, ਦੂਜੇ ਨਹੀਂ ਖਾਂਦੇ। ਜਿਹੜੇ ਗੋਰਖਨਾਥ ਦੇ ਚੇਲੇ ਨੇ ਉਹ ਨਹੀਂ ਖਾਂਦੇ। ਜਿਹੜੇ ਤਾਂਤਰਿਕ ਨਾਥ ਨੇ ਨਾ, ਕੋਲਾ ਤੰਤਰ ਵਾਲੇ ਨੇ, ਉਹ ਇਹ ਚੀਜ਼ ਨੂੰ ਅਧਿਆਤਮਕ ਪੱਖ ਵਾਸਤੇ ਯੂਜ਼ ਕਰਦੇ ਨੇ। ਉਹਨਾਂ ਨੇ ਪੰਚ ਮਕਾਰ ਬਣਾਏ ਹੋਏ ਨੇ, ਮਾਂ ਤੋਂ ਪੈਂਦੇ ਨੇ, ਮਾਂ ਤੋਂ ਮੱਧ ਸ਼ਰਾਬ, ਮਾਂ ਤੋਂ ਮਾਸ, ਮਾਂ ਤੋਂ ਮਤਸਿਆ ਮੀਨ ਮੱਛਲੀ, ਮਾਂ ਤੋਂ ਮੁਦਰਾ, ਮਾਂ ਤੋਂ ਮੈਥੁਨ। ਉਹ ਇਹ ਚੀਜ਼ਾਂ ਨੂੰ ਅਧਿਆਤਮਕ ਪੱਖ ਵਾਸਤੇ ਯੂਜ਼ ਕਰਦੇ ਨੇ। ਇਸ ਕਰਕੇ ਜਿੱਥੇ ਸ਼ਰਾਬ ਦੀ ਗੱਲ ਆਉਂਦੀ ਹੈ ਗੁਰਬਾਣੀ ਦੇ ਵਿੱਚ, ਆਤਮਿਕ ਸ਼ਰਾਬ ਦੀ ਗੱਲ ਆਉਂਦੀ ਹੈ, ਉੱਥੇ ਜੋਗੀ ਨਾਲ ਗੱਲ ਹੋ ਰਹੀ ਹੈ। ਤਾਂ ਕਿਹਾ ਗੁੜ ਕਰ ਗਿਆਨ ਧਿਆਨ ਕਰ ਧਾਵੈ, ਕਹੈ ਨਾਨਕ ਸੁਣ ਭਰਥਰ ਜੋਗੀ ਖੀਵਾ ਅੰਮ੍ਰਿਤ ਧਾਰੇ। ਜੋਗੀ ਨੂੰ ਕਿਹਾ ਵੀ ਤੂੰ ਜਿਹੜੀ ਬਾਹਰ ਸ਼ਰਾਬ ਪੀਣਾ ਵੇਂ, ਤੂੰ ਆਪਣੇ ਆਤਮਿਕ ਦੀ ਸ਼ਰਾਬ ਬਣਾ, ਉੱਥੇ ਗਿਆਨ ਨੂੰ ਗੁੜ ਬਣਾ। ਅੱਜ ਵੀ ਅਘੋਰੀ ਜਿਹੜੇ ਨਾਥ ਨੇ ਉਹ ਸ਼ਰਾਬ ਪੀਂਦੇ ਨੇ। ਭੰਗ ਤਾਂ ਸਾਰੇ ਚੇਲੇ ਸ਼ਿਵ ਜੀ ਦੇ ਪੀਂਦੇ ਹੀ ਨੇ ਸਾਰੇ। ਸ਼ਿਵਰਾਤਰੀ ਤੇ ਕਿੰਨੀ ਭੰਗ ਵਿਕਦੀ ਹੈ। ਇੱਕ ਭੰਗ ਹੋ ਗਿਆ, ਮੱਛਲੀ ਜਿਹੜੀ ਹੈ, ਮੱਛਲੀ ਉਹਨਾਂ ਦੇ ਪੰਚ ਮਕਾਰਾਂ ਦੇ ਵਿੱਚ ਆਉਂਦੀ ਹੈ। ਇਸ ਕਰਕੇ ਕਬੀਰ ਜੀ ਉਹਨਾਂ ਨੂੰ ਕਹਿ ਰਹੇ ਨੇ ਵੀ ਇੱਕ ਪਾਸੇ ਤਾਂ ਤੁਹਾਡੇ ਜਿਹੜੇ ਕੋਲਾ ਤੰਤਰ ਵਾਲੇ ਨਾਥ ਨੇ ਉਹ ਭੰਗ ਨੂੰ, ਮੱਛਲੀ ਨੂੰ, ਸ਼ਰਾਬ ਨੂੰ ਪੀਂਦੇ ਨੇ, ਦੂਜੇ ਜਿਹੜੇ ਗੋਰਖਨਾਥ ਵਾਲੇ ਚੇਲੇ ਨੇ ਉਹ ਇਹ ਚੀਜ਼ ਦਾ ਕੰਡੈਮ ਕਰਦੇ ਨੇ। ਉਹ ਕਹਿੰਦੇ ਨੇ ਵੀ ਜੇ ਕੋਈ ਭੰਗ, ਮੱਛਲੀ, ਸ਼ਰਾਬ ਪੀਊਗਾ ਤੇ ਉਹਦੇ ਜਿੰਨੇ ਤੀਰਥ ਵਰਤ ਨੇਮ ਨੇ ਉਹ ਸਾਰੇ ਰਸਾਤਲ ਚਲੇ ਜਾਣਗੇ। ਤੁਸੀਂ ਇਹ ਕੰਟਰਾਡਿਕਸ਼ਨ ਗੱਲਾਂ ਕਿਉਂ ਕਰਦੇ ਹੋ? ਪਹਿਲੀ ਗੱਲ ਤੇ ਇਹ ਵੀ ਗੁਰਬਾਣੀ ਤੀਰਥ ਵਰਤ ਨੇਮ ਨੂੰ ਮੰਨਦੀ ਨਹੀਂ ਗੀ। ਗੁਰਬਾਣੀ ਵਿੱਚ ਬੇਅੰਤ ਪੰਕਤੀਆਂ ਜਿਹੜੇ ਤੀਰਥ ਵਰਤ ਨੇਮ ਦਾ ਕੰਡੈਮ ਕਰਦੀਆਂ ਨੇ। ਜੇ ਕੋਈ ਗੁਰਬਾਣੀ ਤੀਰਥ ਵਰਤ ਨੇਮ ਨੂੰ ਮੰਨੇਗੀ ਤਾਂ ਹੀ ਭੰਗ ਤੇ ਮਛਲੀ ਖਾਣ ਨਾਲ, ਮੀਟ ਖਾਣ ਦੇ ਨਾਲ ਉਹਦੇ ਰਸਾਤਲ ਜਾਣਗੇ। ਗੁਰਬਾਣੀ ਮੰਨਦੀ ਨਹੀਂ। ਗੁਰਬਾਣੀ ਸਾਫ਼ ਕੰਡੈਮ ਕਰਦੀ ਵੀ ਵਰਤ ਨੇਮ ਸੁਚ ਸੰਜਮ ਮੈਂ ਰਹਤਾ ਤਿਨ ਕਾ ਆੜ ਨਾ ਪਾਇਆ। ਕਈ ਪੰਕਤੀਆਂ ਨੇ ਵੀ ਤੀਰਥ ਵਰਤ ਨੇਮ ਊਹਾਂ ਗੈਲ ਨਾ ਛੋਰੀ ਬਾਹਰ ਭੇਖ ਦਿਖਾਵਾ। ਕਬੀਰ ਜੀ ਤੇ ਇੱਥੇ ਤੱਕ ਕਹਿੰਦੇ ਨੇ ਵੀ ਤੀਰਥ ਵਰਤ ਨੇਮ ਰਵਸਸ ਗਹਿਣੇ ਦੇਹੋ ਰੇ, ਜੇ ਕੋਈ ਮੈਨੂੰ ਨਾਮ ਦਾ ਅੰਮ੍ਰਿਤ ਦੇ ਦੂਗਾ ਤੇ ਮੈਂ ਤੇ ਸਾਰੇ ਤੀਰਥ ਵਰਤ ਵੇਚ ਦਾਂਗਾ। ਗੁਰਬਾਣੀ 'ਚ ਕਈ ਪੰਕਤੀਆਂ ਨੇ ਜਿਹੜੇ ਤੀਰਥ ਵਰਤ ਨੇਮ ਦਾ ਕੰਡੈਮ ਕਰਦੀਆਂ ਨੇ, ਖੰਡਨ ਕਰਦੀਆਂ ਨੇ ਕਿ ਗੁਰਬਾਣੀ 'ਚ ਤੀਰਥ ਹਮਰਾ ਨਾਮ ਹੈ, ਤੀਰਥ ਨਾਵਣ ਜਾਓ, ਸਾਡਾ ਤੇ ਨਾਮ ਤੀਰਥ ਹੈ ਤੇ ਨਾਮ ਕਦੇ ਰਸਾਤਲ ਜਾਂਦਾ ਨਹੀਂਗਾ। ਗੁਰਬਾਣੀ ਇਹ ਪੰਕਤੀ ਉਹਨਾਂ ਦੇ ਵਿੱਚ ਜਿਹੜੀ ਜੋਗੀਆਂ ਦੀ ਮੱਤਾਂ 'ਚ ਜਿਹੜੀ ਕੰਟਰਾਡਿਕਸ਼ਨ ਸੀ ਉਹਨੂੰ ਕੰਡੈਮ ਕਰ ਰਹੀ ਹੈ, ਨਾ ਕਿ ਗੁਰਬਾਣੀ ਉਪਦੇਸ਼ ਦੇ ਰਹੀ।